ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਹੈ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਹੈ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ, ਸਾਨੂੰ ਇੰਨੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਜੋ ਜੀ, ਤੁਹਾਨੂੰ ਅੱਜ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਬੱਦਲਵਾਈ ਹੋਈ ਹੈ ਜੀ ਤੇ ਦੇਖੋ ਜੀ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਬੱਦਲਵਾਈ ਹੋਈ ਵੀ ਹੈ ਜੀ। ਸਵੇਰੇ ਮੀਂਹ ਪੈ ਲਿਆ ਜੀ ਮਾੜਾ ਮਾੜਾ, ਬਰੀਕ ਬਰੀਕ ਕਣੀਆਂ ਜੀ ਆ, ਤੇ ਹੁਣ ਫੇਰ ਬੱਦਲ ਹੋਇਆ ਵਾ ਜੀ। ਮੀਂਹ ਦੀ ਫੁੱਲ ਤਿਆਰੀ ਬਣੀ ਵੀ ਹੈ ਜੀ ਫੇਰ। ਵੈਸੇ ਤਾਂ ਕਹਿੰਦੇ ਮੀਂਹ ਨਾ ਪਵੇ ਨਾ ਪਵੇ, ਪਰ ਰੱਬ ਕਿੱਥੇ ਮੰਨਦਾ ਜੀ, ਮੀਂਹ ਪਾਈ ਜਾਂਦਾ ਜੀ। ਤੇ ਉਹ ਦੇਖੋ ਸਾਹਮਣੇ ਨੂੰ ਕਿੰਨਾ ਬੱਦਲ ਹੋਇਆ ਪਿਆ ਜੀ ਪਹਾੜੀਆਂ ਤੇ। ਤੇ ਉੱਧਰ ਤਾਂ ਐਵੇਂ ਲੱਗਦਾ ਮੀਂਹ ਪੈਣ ਹੀ ਲੱਗਿਆ ਵਾ ਜੀ। ਤੇ ਮੀਂਹ ਨੇ ਬਹੁਤ ਬੁਰਾ ਹਾਲ ਕਰਿਆ ਪਿਆ ਜੀ। ਤੇ ਆਹ ਹੈ ਜੀ ਅੱਜ ਦਾ ਵਿਊ। ਤੇ ਚਲੋ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ ਕਿਆ ਕੁਛ ਕਰਦੇ ਆ ਜੀ ਅਸੀਂ।
ਲਓ ਜੀ, ਤੇ ਡਿੰਪਲ ਲੱਗੀ ਆ ਜੀ ਅੱਜ ਸਬਜ਼ੀ ਦੀ ਤਿਆਰੀ ਕਰਨ, ਤੇ ਡਿੰਪਲ ਦੀ ਹੈਲਪ ਲੱਗੀ ਹੈ ਜੀ ਸਿੰਮੂ ਕਰਵਾਉਣ। ਤੇ ਆਹ ਦੇਖੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹੋਈ ਹੈ ਜੀ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ। ਪਕੌੜੇ ਅਸੀਂ ਜੀ ਆਪਣੇ ਆਪ ਘਰ ਵੱਟਦੇ ਜੀ, ਦੁਕਾਨ ਤੇ ਨਹੀਂ ਲੈਂਦੇ ਦੂਸਰੇ ਮੁੱਲ ਦੇ।
ਹਮ,
ਹਾਂਜੀ।
ਹਾਂ। ਉਹ ਕਈ ਦਿਨਾਂ ਦੀ ਪੈਕਿੰਗ ਜੀ ਹੁੰਦੀ, ਪਰ ਪਤਾ ਨਹੀਂ ਵੀ ਕਿਆ ਕਹੀ ਜੀ ਹੋ ਜਵੇ ਨਾ।
ਪਰ ਮੈਨੂੰ ਉਹ ਵਧੀਆ ਵੀ ਨਹੀਂ ਲੱਗਦੇ। ਅਸੀਂ ਆਪਣਾ ਇਹਦੇ ਵਿੱਚ ਖਾਣੇ ਅਨੁਸਾਰ ਨਮਕ ਮਿਰਚ ਪਾ ਕੇ ਵਧੀਆ ਜਿਹਾ ਫਿਰ ਵੱਟ ਲੈਂਦੇ ਜੀ।
ਹਮ
ਉਹ ਥੋੜੇ ਫਿੱਕੇ ਫਿੱਕੇ ਜਿਹੇ ਹੁੰਦੇ।
ਹਮ ਜਦ ਬਸ ਸਬਜ਼ੀ ਬਣਾਉਣੀ ਜਦੀ ਬਸ ਅਸੀਂ ਬਣਾ ਲੈਂਦੇ ਤਾਜ਼ੇ ਤਾਜ਼ੇ, ਤੇ ਨਾਲ ਹੀ ਸਬਜ਼ੀ ਬਣਾ ਲੈਂਦੇ ਜੀ। ਤੇ ਇਹਨਾਂ ਨੂੰ ਅਸੀਂ ਪਹਿਲਾਂ ਜੀ ਐਵੇਂ ਬੇਸਣ ਪਾਇਆ, ਬੇਸਣ 'ਚ ਨਮਕ, ਲਾਲ ਮਿਰਚ ਥੋੜ੍ਹੀ ਜਿਹੀ ਹੈ ਨਾ, ਹਲਦੀ ਵਗੈਰਾ, ਹਲਦੀ ਔਰ ਮਿਰਚਾਂ ਮੁਰਚਾਂ ਪਾ ਕੇ, ਕਾਲੀ ਮਿਰਚ ਪਾ ਕੇ ਜੀ ਬਣਾਉਣ ਲੱਗੇ ਜੀ ਇਹਨਾਂ ਨੂੰ ਅਸੀਂ ਜੀ।
ਹਾਂਜੀ।
ਤੇ ਇੱਧਰ ਆਲੂ ਕੱਟੇ ਪਏ ਆ ਜੀ, ਤੇ ਆਹ ਮੈਂ ਲੱਗੀ ਜੀ ਲਸਣ ਪਿਆਜ਼ ਛਿੱਲਣ। ਆਹ ਤਾਂ ਸਿੰਮੂ ਵੀ ਦਿਖਾਉਂਦੀ ਆ, ਦੇਖੋ ਜੀ, ਕਹਿੰਦੀ ਮੈਂ ਵੀ ਬਣਾ ਲਿਆ। ਡਿੰਪਲ ਦੀ ਰੀਸ ਆ ਵੀ ਲੱਗੀ ਹੈ ਜੀ ਬਣਾਉਣ, ਡਿੰਪਲ ਦੀ ਹੈਲਪ ਲੱਗੀ ਆ ਕਰਵਾਉਣੇ ਵੀ। ਪਤਾ ਨਹੀਂ ਹੈਲਪ ਕਰਵਾਉਂਦੀ ਆ ਕਿ ਕੰਮ ਵਧਾਉਂਦੀ ਆ, ਡਿੰਪਲ ਨੂੰ ਹੀ ਪਤਾ ਹੋਣਾ ਜੀ ਆ ਤਾਂ। ਹੈ ਡਿੰਪਲ, ਬਣ ਗਏ ਫਿਰ ਪਕੌੜੇ?
ਹੂੰ। ਹਾਂਜੀ, ਬਣ ਗਏ।
ਹੂੰ। ਤੇ ਮੰਮੀ ਗਏ ਆ ਜੀ ਘਰ ਨੂੰ ਡੰਗਰ ਬੱਕਰਿਆਂ ਦਾ ਕਰਨ। ਮੰਮੀ ਕਹਿੰਦੀ ਤੁਸੀਂ ਉਹਨੇ ਨੂੰ ਸਬਜ਼ੀ ਤਾਂ ਕਰ ਲਓ, ਮੈਂ ਡੰਗਰ ਬੱਕਰੇ ਕਰਿਆ ਵਾਂ ਵੀ ਛੱਡਿਆ ਵਾਂ, ਤੇ ਮੈਂ ਆਂਦੀ ਹੈ ਵੀ। ਤੇ ਦੇਖੋ ਜੀ, ਸਿੰਮੂ ਨੇ ਸਾਡੇ ਹੋਮਵਰਕ ਕਰਕੇ ਕਾਪੀਆਂ ਰੱਖਤੀਆਂ ਜੀ ਇੱਧਰ। ਹੁਣ ਕਹਿੰਦੀ ਮੈਂ ਸਬਜ਼ੀ ਬਣਾ ਲਵਾਂ। ਸਬਜ਼ੀ ਬਣਾਉਣ ਲੱਗਿਆ ਸਿੰਮੂ?
ਹਾਂ।
ਅੱਛਾ, ਫਿਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਕੋਰੀਆ ਬਾਹਰ ਲੱਗੀ।
ਪਕੌੜੀਆਂ ਬਣਾਉਣ ਲੱਗੀ?
ਹਾਂ।
ਪਕੌੜੀਆਂ ਬਣਾਉਣ ਲੱਗੀ ਕਿ ਪਕੌੜੇ ਬਣਾਉਣ ਲੱਗੀ?
ਪਕੌੜੇ ਕੇ ਪਕੌੜੇ।
ਕੋਲੇ।
ਪਕੌੜੇ।
ਪਕੌੜੇ।
ਟਮਾਟਰ ਵੇ।
ਹੂੰ।
ਇਹ ਕਿੱਦਾਂ ਪੀਪਾ ਕਰਦਾ?
ਤੇ ਚਲੋ ਜੀ, ਹੁਣ ਅਸੀਂ ਸਿੰਪਲ ਆਲੂ ਕੱਟਤੇ, ਮੈਂ ਲਸਣ ਪਿਆਜ਼ ਛਿੱਲ ਦੇਵਾਂ ਤੇ ਡਿੰਪਲ ਨੇ ਉੱਧਰ ਪਕੌੜੇ ਵੱਟ ਲੈਣੇ ਜੀ। ਤੇ ਫਿਰ ਅਸੀਂ
ਫਿਰ ਮੈਂ ਤੇਲ ਵਿੱਚ ਤਲ ਲੈਣੇ ਜੀ।
ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਦਿਖਾਈ ਜਾਵਾਂਗੇ ਵੀ ਅਸੀਂ ਕਿਵੇਂ ਕਿਵੇਂ ਜੀ ਬਣਾਉਂਦੇ ਆ ਜੀ ਅੱਜ ਆਲੂ ਪਕੌੜਿਆਂ ਦੀ ਸਬਜ਼ੀ। ਜੀ ਵੱਟਣ ਪਕੌੜੇ, ਤੇ ਉਧਰ ਡਿੰਪਲ ਨੇ ਵੀ ਵੱਟ ਲਏ ਜੀ। ਆਹ ਦੇਖੋ ਜੀ, ਹੋ ਗਏ ਤਿਆਰ ਪਕੌੜੇ ਵੱਟ ਕੇ ਜੀ। ਤੇ ਇੱਧਰ ਸਾਡੀ ਹਰਸਿਮਰਨ ਨੇ ਰੱਖਿਆ ਜੀ। ਤੇ ਤੁਸੀਂ ਦੱਸਿਓ ਜੀ, ਸਾਡੀ ਹਰਸਿਮਰਨ ਪਾਸ ਹੈ ਕਿ ਫੇਲ ਹੈ ਪਕੌੜੇ ਵੱਟਣੇ ਵਾ। ਤੇ ਆਹ ਦੇਖੋ ਜੀ, ਹਰਸਿਮਰਨ ਨੇ ਰੱਖੇ ਆ ਪਕੌੜੇ ਵੱਟ ਕੇ ਜੀ,
ਤਲ ਕੇ ਤਲ ਕੇ ਤੋੜ ਕੇ ਦੋ ਦੋ ਬਣਾ ਲਈ।
ਤੇ ਉਧਰ ਡਿੰਪਲ ਨੇ ਰੱਖੇ ਆ ਜੀ। ਤੇ ਚਲੋ ਜੀ, ਸਾਡੇ ਪਕੌੜੇ ਵੱਟ ਹੋ ਗਏ ਜੀ। ਤੇ ਹੁਣ ਅਸੀਂ ਕਰੀਏ ਜੀ ਤੜਕਾ ਤਿਆਰ, ਕੁੰਡੀ ਵਿੱਚ ਮਸਾਲਾ ਕੁੱਟ ਲਈਏ, ਹੈ ਨਾ ਵੀ ਸਿੰਮੂ?
ਹੂੰ।
ਕੁੰਡੀ ਵਿੱਚ ਮਸਾਲਾ ਕੁੱਟ ਲਈਏ ਤੇ ਸਬਜ਼ੀ ਬਣਾ ਲਈਏ ਨਾ।
ਹਾਂ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਮਾਮਾ ਬਾਹਰ ਗਿਆ ਦੇਖ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਘੀ ਵਾਲੇ ਡੱਬੇ ਦਾ ਢੱਕਣ ਗੇਰਿਆ ਤਾਂ ਗੇਰਿਆ ਕਿੱਥੇ ਆ?
ਹਾਂ, ਦੇਖੋ ਜੀ, ਬਣ ਗਏ ਜੀ। ਲਸਣ ਮੈਂ ਛਿਲਤਾ ਹੈ।
ਹਾਂ।
ਉਹ ਘੀ ਵਾਲੇ ਡੱਬੇ ਦਾ ਢੱਕਣ ਕਿੱਥੇ ਗੇਰਿਆ? ਪਾਗਲੋ।
ਲਓ ਜੀ, ਤੇ ਅਸੀਂ ਹੁਣ ਪਕੌੜੇ ਵੱਟ ਲਏ ਸੀਗੇ, ਤੇ ਪਕੌੜੇ ਵੱਟਣ ਤੋਂ ਬਾਅਦ ਹੁਣ ਅਸੀਂ ਲੱਗੇ ਜੀ ਇਹਨਾਂ ਨੂੰ ਤੇਲ ਮਾ ਤਲਣ। ਤੇ ਆਹ ਦੇਖੋ ਜੀ, ਪਕੌੜੇ ਤਲਣ ਤੋਂ ਬਾਅਦ ਐਵੇਂ ਦੇ ਹੋ ਗਏ ਜੀ, ਜਿਵੇਂ ਦੁਕਾਨ ਦੇ ਲਿਆਂਦੇ ਨਾ, ਸੇਮ ਟੂ ਸੇਮ ਓਕਣਾ ਦੇ ਹੀ ਬਣ ਜਾਂਦੇ ਜੀ ਤਲਣ ਤੋਂ ਬਾਅਦ ਜੀ ਪਕੌੜੇ। ਤੇ ਇੱਧਰ ਮੈਂ ਲੱਗੀ ਜੀ ਮਸਾਲਾ ਕੁੱਟਣ, ਤੇ ਮੈਂ ਜੀਰਾ ਪਾ ਲਿਆ ਜੀ, ਤੇ ਹੁਣ ਲਾਲ ਮਿਰਚ ਪਾਉਂਗੇ ਸਾਬਤ, ਤੇ ਲਸਣ ਪਿਆਜ਼ ਕੱਟ ਕੇ ਛਿੱਲ ਕੇ ਧੋ ਕੇ ਰੱਖ ਲਿਆ ਜੀ। ਤੇ ਇਹ ਸਾਡਾ ਮਸਾਲੇ ਵਾਲੇ ਸਮਾਨ ਹੈ ਜੀ, ਇਹ 'ਚ ਮਸਾਲਾ ਪਾਉਣਾ ਜੀ, ਮਸਾਲੇਦਾਨੀ ਜੀ।
ਮਿਰਚਾਂ ਮੁਰਚਾਂ ਕੱਢੀਏ ਜੀ।
ਤੇ ਆਲੂ ਉਲੂ ਕੱਟੇ ਹੋਏ ਆ ਜੀ। ਉੱਧਰ ਸਾਡੇ ਪਕੌੜੇ ਵੀ ਹੋ ਗਏ ਤਿਆਰ ਜੀ। ਤੇ ਹੁਣ ਪਕੌੜੇ ਕੱਢ ਲਈਏ ਜੀ ਤੇ ਮਸਾਲਾ ਕਰ ਲਈਏ ਜੀ ਤਿਆਰ ਕੁੱਟ ਕੇ, ਫਿਰ ਤੜਕਾ ਲਾਉਂਗੇ ਜੀ ਨਾਲ ਹੀ ਸਬਜ਼ੀ ਨੂੰ ਜੀ।
ਲੋ ਜੀ, ਪਕੌੜੇ ਅਸੀਂ ਤਲ ਲਏ ਜੀ ਤੇਲ ਵਿੱਚ, ਤੇ ਹੁਣ ਲੱਗੇ ਆ ਜੀ ਮਸਾਲਾ ਕੁੱਟਣ।
ਤੇ ਅਸੀਂ ਲੱਗੇ ਜੀ ਅੱਜ ਕੁੰਡੀ 'ਚ ਮਸਾਲਾ ਕੁੱਟਣ, ਤੇ ਸਬਜ਼ੀ ਅਸੀਂ ਕੁੰਡੀ 'ਚ ਮਸਾਲਾ ਕੁੱਟ ਕੇ ਹੀ ਬਣਾਉਂਦੇ ਜੀ। ਸਬਜ਼ੀ ਬਹੁਤ ਸਵਾਦ ਬਣਦੀ ਕੁੰਡੀ 'ਚ ਮਸਾਲਾ ਕੁੱਟ ਕੇ ਜੀ।
ਹਾਂ
ਤੇ ਹੁਣ ਮਸਾਲਾ ਤਿਆਰ ਕਰ ਲਈਏ ਜੀ, ਤੇ ਫਿਰ ਲਾਉਂਗੇ ਜੀ ਤੜਕਾ।
ਹਾਂਜੀ।
ਤੇ ਪਕੌੜੇ ਸਾਡੇ ਬਣ ਕੇ ਹੋ ਗਏ ਜੀ ਤਿਆਰ।
ਹਾਂ।
ਤੇ ਮੰਮੀ ਗਏ ਘਰ ਨੂੰ, ਸਾਡੀ ਡਿਊਟੀ ਲਾ ਗਏ ਵੀ ਤੁਸੀਂ ਅੱਜ ਸਬਜ਼ੀ ਰੋਟੀ ਬਣਾਓ ਤੇ ਮੈਂ ਦੇਖਦੀ ਆ ਵੀ ਡੰਗਰ ਬੱਕਰੇ। ਮੰਮੀ ਕਹਿੰਦੀ ਮੈਂ ਡੰਗਰ ਬੱਕਰੇ ਛੱਡ ਕੇ ਬੈਠੀ ਰਹੂੰਗੀ ਵੀ।
ਤੇ ਦੀਦੀ ਲੱਗੇ ਹੋਏ ਆ ਜੀ ਮਸਾਲਾ ਕੁੱਟਣ, ਤੇ ਮੈਂ ਲਾਉਂਗੀ ਫਿਰ ਤੜਕਾ ਜੀ।
ਆ ਲਓ ਜੀ, ਕੁੰਡੀ 'ਚ ਅਸੀਂ ਮਸਾਲਾ ਕੁੱਟ ਲਿਆ ਸੀਗਾ ਜੀ, ਤੇ ਨਾਲ ਹੀ ਲਾਤਾ ਜੀ ਤੜਕਾ ਇੱਧਰ ਸਬਜ਼ੀ ਨੂੰ ਜੀ। ਤੇ ਮਸਾਲਾ ਕੁੱਟ ਕੇ ਸਾਡਾ ਹੋ ਗਿਆ ਸੀਗਾ ਤਿਆਰ, ਤੇ ਨਾਲ ਦੀ ਨਾਲ ਲੱਗ ਗਿਆ ਸਬਜ਼ੀ ਨੂੰ ਤੜਕਾ। ਤੇ ਹੁਣ ਮੈਂ ਗੁੰਨੂਗੀ ਜੀ ਨਾਲ ਦੀ ਨਾਲ ਆਟਾ, ਤੇ ਸਬਜ਼ੀ ਬਣ ਜੂਗੀ, ਨਾਲ ਦੀ ਨਾਲ ਗਰਮ ਗਰਮ ਪ੍ਰਸ਼ਾਦਾ ਵੀ ਬਣਾ ਦੂੰਗੇ ਜੀ। ਤੇ ਆਹ ਦੇਖੋ ਜੀ, ਗਰਮ ਅਸੀਂ ਜਿਹੜਾ ਮਸਾਲਾ ਕੁੱਟਿਆ ਸੀ ਸਾਡਾ ਲੱਗਿਆ ਜੀ ਰਿੱਝਣ। ਤੇ ਉੱਧਰ ਸਾਡੀ ਸਿੰਮੂ ਲੱਗੀ ਆ ਆਪਣੀ ਨਾਨੀ ਨੂੰ ਆਵਾਜ਼ਾਂ ਮਾਰਨ। ਉਹਦੀ ਨਾਨੀ ਨੇ ਛੱਡਿਆ ਜੀ ਬੱਕਰੇ। ਤੇ ਚਲੋ ਜੀ, ਸਾਡਾ ਮਸਾਲਾ ਜਦੋਂ ਭੁੰਨ ਕੇ ਤਿਆਰ ਹੋ ਜਾਊਗਾ ਤੇ ਤੁਹਾਨੂੰ ਮਿਲਦੇ ਆ ਜੀ। ਫਿਰ ਇਹ 'ਚ ਪਾਉਂਗੇ ਜੀ ਆਲੂ ਔਰ ਪਕੌੜੇ ਜਿਹੜੇ ਬਣਾਏ ਸੀਗੇ ਜੀ ਅਸੀਂ।
ਲਓ ਜੀ, ਸਾਡਾ ਮਸਾਲਾ ਹੋ ਗਿਆ ਜੀ ਬਣ ਕੇ ਤਿਆਰ।
ਹੁਣ ਪਾਓਗੇ ਜੀ ਇਹਦੇ ਵਿੱਚ ਆਲੂ, ਜੋ ਕਿ ਆਲੂਆਂ ਨੂੰ ਹਲਦੀ ਜਿਹੇ ਦਾ ਰੰਗ ਵੀ ਚੜ ਜੂਗਾ ਤੇ ਨਮਕ ਮਿਰਚ ਮਿਕਸ ਹੋ ਜਾਊਗਾ ਜੀ ਇਹਨਾਂ ਨੂੰ।
ਆਲੂ।
ਤੇ ਹੁਣ ਪਾਉਂਗੇ ਜੀ ਨਾਲ ਪਕੌੜੇ ਤੇ ਇਹਨਾਂ ਨੂੰ ਥੋੜੀ ਦੇਰ ਸੇਕ ਲੱਗਣ ਦਊਂਗੇ ਜੀ।
ਅੱਜ ਮੈਂ ਡਿੰਪਲ ਨੇ ਰਲ ਕੇ ਸਬਜ਼ੀ ਬਣਾਈ, ਪਤਾ ਨਹੀਂ ਕਿਹੋ ਜਿਹੀ ਸਬਜ਼ੀ ਬਣਾਈ ਹੋਣੀ ਅਸੀਂ। ਤੇ ਤੁਸੀਂ ਯਾਰ ਆ ਵੀ ਸਬਜ਼ੀ ਆਡੀ ਥੋੜੀ ਜਿਹੀ ਬਣਾ ਦੇ ਜੀ, ਅਸੀਂ ਤਿੰਨ ਜਣੇ ਸਾਰੇ, ਡੈਡੀ ਵੀ ਗੱਡੀ ਤੇ ਐ ਚਲੇ ਗਏ ਤੇ ਪ੍ਰਿੰਸ ਤੇ ਮੇਰਾ ਛੋਟਾ ਭਰਾ ਕਾਕੂ ਉਹ ਵੀ ਗੱਡੀ ਤੇ ਹੈ ਜੀ, ਤੇ ਘਰ ਅਸੀਂ ਤਿੰਨੇ ਹੀ ਜਣੀਆਂ ਜੀ।
ਫਿਰ ਹਾਂਜੀ ਹਾਂਜੀ।
ਤੇ ਅਸੀਂ ਥੋੜੀ ਸਬਜ਼ੀ ਬਣਾ ਦੇ ਫਿਰ।
ਸਿੰਮੂ ਤਾਂ ਵੈਸੇ ਹੀ ਥੋੜੀ ਜੀ ਖਾਂਦੀ ਤੇ ਫਿਰ ਸਾਡੇ ਆਏ ਵੇਸਟ ਜਾਂਦੀ ਜੀ,
ਹਾਂਜੀ
ਮੈਂ ਖਾਣਾ ਸਾਰੇ
ਹਾਂਜੀ ਹਾਂਜੀ।
ਗੇਰ ਨਹੀਂ ਪੈਂਦੀ।
ਫਿਰ ਅਸੀਂ ਐਂ ਕਰਦੇ ਵੀ ਥੋੜ੍ਹੀ ਜਿਹੀ ਸਬਜ਼ੀ ਬਣਾ ਲੈਂਦੇ, ਜਿਹੜਾ ਸਾਡਾ
ਕਰ ਲੋ,
ਹਾਂਜੀ।
ਸਵੇਰ ਦਾ ਸ਼ਾਮ ਦਾ ਸਰ ਜਾਵੇ, ਫਿਰ ਸਵੇਰ ਨੂੰ ਤਾਜ਼ੀ ਸਬਜ਼ੀ ਬਣਾ ਲੈਂਦੇ ਜੀ। ਤੇ ਵੇਸਟ ਕਰਕੇ ਕੋਈ ਫਾਇਦਾ ਨਹੀਂ ਹੁੰਦਾ ਜੀ ਚੀਜ਼।
ਤੇ ਅਸੀਂ ਹੁਣ ਬਣਾ ਲਈ ਜੀ ਸਵੇਰੇ ਤੇ ਸ਼ਾਮ ਨੂੰ ਵੀ ਚੱਲ ਪੈਣੀ, ਫਿਰ ਕੱਲ ਸਵੇਰੇ ਬਣੂਗੀ ਜੀ ਹੁਣ ਫੇਰ।
ਹੂੰ। ਤੇ ਆਹ ਦੇਖੋ ਜੀ, ਮੈਨੂੰ ਥੋੜ੍ਹੀ ਕੁ ਦੇਰ ਸੇਕ ਲਵਾ ਲੈਣਾ ਜੀ ਸਬਜ਼ੀ ਨੂੰ, ਪਕੌੜੇ ਤੇ ਆਲੂ ਵਿੱਚ ਪਾ ਕੇ ਦੋ ਤਿੰਨ ਮਿੰਟ, ਫਿਰ ਮਸਾਲਾ ਜਿਹਾ ਰਲ ਜਾਂਦਾ ਜੀ ਆਲੂਆਂ 'ਚ ਤੇ ਪਕੌੜਿਆਂ 'ਚ। ਤੇ ਹੁਣ ਇਹ 'ਚ ਪਾਉਂਗੇ ਜੀ ਅਸੀਂ ਪਾਣੀ, ਤਰੀ ਲਾਉਂਗੇ ਜੀ ਇਹਨੂੰ।
ਹਜੇ ਥੋੜੀ ਦੇਰ ਇਹਨਾਂ ਨੂੰ ਰਾੜਾ ਜਿਹਾ ਲਾ ਲਈਏ।
ਹਾਂਜੀ। ਤੇ ਮੈਂ ਗੁੰਨੂੰਗੀ ਹੁਣ ਨਾਲ ਦੀ ਨਾਲ ਆਟਾ ਤੇ ਫਿਰ ਬਣਾਉਂਗੀ ਜੀ ਗਰਮ ਗਰਮ ਪ੍ਰਸ਼ਾਦਾ।
ਤੇ ਤੁਸੀਂ ਆ ਜਾਇਓ ਜੀ ਗਰਮ ਗਰਮ ਪ੍ਰਸ਼ਾਦਾ ਖਾਣ ਜ਼ਰੂਰ।
ਸਾਰੇ ਮਿਸ ਕਰ ਲੋ।
ਤੇ ਇੱਧਰ ਸਾਡੀ ਅੱਜ ਸਿੰਮੂ ਨਿਕਲੀ ਐਨ ਕੜਾਕੇਦਾਰ ਧੁੱਪ ਜੀ, ਤੇ ਸਾਡੀ ਸਿੰਮੂ ਨੂੰ ਲੱਗ ਗਈ ਜੀ ਗਰਮੀ, ਤੇ ਸਿੰਮੂ ਨੇ ਇਹਦਾ ਖੋਲ ਤੇ ਕੱਪੜੇ ਕੁੱਪੜੇ ਜੀ ਤੇ ਨਿੱਕਰ ਬਨੈਣ ਪਾ ਕੇ ਖੜ ਗਈ।
ਸਤਿ ਸ਼੍ਰੀ ਅਕਾਲ ਸਾਰੇ ਨੂੰ। ਅੱਜ ਸਤਿ ਅੱਜ ਅੱਜ ਸਾਜੀ ਬਾਲੂਗੀ।
ਸਬਜ਼ੀ ਬਣਾਉਣ ਲੱਗੀ?
ਹਾਂ।
ਅੱਛਾ ਜੀ।
ਤੇ ਸਿੰਮੂ ਨੇ ਹੁਣ ਨਹਾਈ ਧੋਈ ਕਰਨੀ ਹੈ ਨਾ,
ਹਾਂ, ਤੇ ਕਹਿੰਦੀ ਮੈਨੂੰ ਵੀ ਨਲਾ ਦਿਓ, ਗਰਮੀ ਲੱਗਦੀ ਹੈ ਮੈਨੂੰ, ਕੱਪੜੇ ਕੁੱਪੜੇ ਤਾਂ ਖੋਲ ਲਏ ਜੀ ਇਹਨੇ।
ਹਮ ਪੀਪਲ ਲਵਾ,
ਮੰਮਾ ਕੋਲ ਨਹੀਂ ਨਹਾਉਣਾ।
ਪੀਪਲ ਲਵਾ ਮੰਮਾ ਮਾ
ਇਹ ਜ਼ਿਆਦਾ ਜੀ ਮੇਰੇ ਨਾਲ ਹੀ ਰਹਿੰਦੀ, ਮੇਰਾ ਹੀ ਕਰਦੀ, ਮੇਰੇ ਕੋਲ ਹੀ ਸੌਂਦੀ, ਮੇਰੇ ਕੋਲ ਹੀ ਰੋਟੀ ਖਾ ਲੈਂਦੀ। ਹੁਣ ਉਹ ਕਹਿੰਦੀ ਨਹਾਉਂਗੀ ਵੀ ਮੈਨੂੰ ਡਿੰਪਲ ਮਾਸੀ ਹੋਈ।
ਹੂੰ।
ਹਾਰਾ ਸੇ ਹਾਰਾ ਪੀਪਲ,
ਲਓ ਜੀ ਹੁਣ ਲੱਗੇ ਜੀ ਤੜਕਾ
ਡਿੰਪਲ ਮਾਚੀ ਗਿਆ ਕਰ ਪੁੱਤ।
ਪੀਪਲ ਪਾਸੇ ਆਣਾ,
ਹਾਂ, ਤੇ ਜੀ ਡਿੰਪਲ ਨੇ ਇਹਨੂੰ ਨਾ ਛੋਟੀ ਹੁੰਦੀ ਤੋਂ ਪਿਆਰ ਪਿਆਰ ਮੈਂ ਕਹਿਣੇ ਦੀ ਆਦਤ ਲਗਾ ਲਈ, ਡਿੰਪਲ ਡਿੰਪਲ, ਤੇ ਹੁਣ ਬੜੀ ਹੋ ਗਈ ਜੀ, ਤੇ ਹੁਣ ਇਹਨੂੰ ਉਹੀ ਆਦਤ ਹੋ ਗਈ ਜੀ ਡਿੰਪਲ ਡਿੰਪਲ ਪਿੰਪਲ ਪਿੰਪਲ।
ਪੀਪਲ ਆਸੇ ਆਣਾ ਖਾਈ ਹੁੰਦਾ।
ਡਿੰਪਲ ਵੀ ਨਹੀਂ ਕਹਿੰਦੀ ਹੈਗੀ, ਪਿੰਪਲ ਪਿੰਪਲ ਕਹੀ ਜਾਂਦੀ ਜੀ ਇਹਨੂੰ ਇਹ।
ਅਰੇ
ਤੇ ਮੈਨੂੰ ਕਿਹਾ ਜੀ ਮਾਸੀ ਕਿਹਾ ਕਰ। ਤੇ ਸਿੰਮੂ ਨੂੰ ਲੱਗਦੀ ਹੈ ਜੀ ਗਰਮੀ, ਤੇ ਹੁਣ ਅਸੀਂ ਸਿੰਮੂ ਸਿੰਮੂ ਦਾ ਕਰਾ ਦਈਏ ਜੀ ਇਸ਼ਨਾਨ, ਹਨਾ ਸਿੰਮੂ?
ਹਾਂ।
ਤੇ ਅਸੀਂ ਲਾਤੀ ਜੀ ਸਬਜ਼ੀ ਨੂੰ ਤਰੀ ਤੇ ਹੁਣ ਇਹ ਰੱਜੂਗੀ ਜੀ।
ਤੇ ਲੋ ਜੀ, ਹੁਣ ਸਬਜ਼ੀ ਚ ਪਾਤੀ ਜੀ ਤਰੀ, ਤੇ ਹੁਣ ਸਬਜ਼ੀ ਨੂੰ
ਜਦ ਨੂੰ ਅਸੀਂ ਆਟਾ ਉਟਾ ਗੁੰਨ ਲਈਏ ਜੀ, ਹੋਰ ਕੰਮ ਕਰ ਲਈਏ।
ਵਾਲੀਆ ਦਵਾ ਲਈਏ ਜੀ। ਹਾਂ, ਬੁਝਾ ਦਈਏ ਜੀ।
ਤੇ ਮੈਂ ਵੀ ਦੇਖਾਂ ਵੀਡੀਓ।
ਤੇ ਡਿੰਪਲ ਨਲਾਊਗੀ ਜੀ ਸਿੰਮੂ ਨੂੰ ਹੁਣ। ਸਿੰਮੂ ਦਾ ਸਨਾ ਸਿੰਮੂ ਦਾ ਕਰਾਉਂਗੀ ਇਸ਼ਨਾਨ
ਵੀਡੀਓ ਮਾਮਾ ਦੇ ਦੇ।
ਹਾਂਜੀ, ਜਦ ਤੱਕ ਮੇਰੀ ਸਬਜ਼ੀ ਬਣਨੀ ਮੈਂ ਸਿੰਮੂ ਨੂੰ ਨਵਾ ਦੇਵਾਂ, ਸਿਰ ਬਾਅਦ ਮਾ ਜੀ,
ਵੀਡੀਓ ਆ
ਤੇ
ਫਿਰ
ਆ
ਮੈਂ ਉਹਨਾਂ ਨੂੰ ਆਟਾ ਗੁੰਦੂੰਗੀ ਜੀ।
ਫਿਰ ਦੀਦੀ ਆਟਾ ਗੁੰਨੂਗੇ ਜਦ।
ਦੇ ਦੇ ਆ
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਿੰਮੂ ਕਹਿੰਦੀ ਜੀ ਮੈਂ ਵੀ ਬਲੌਗਰ ਬਣਨਾ ਜੀ, ਮੈਂ ਵੀ ਵੀਡੀਓ ਪਾਇਆ ਕਰਨੀ। ਕਹਿੰਦੀ ਮੈਨੂੰ ਦੇ ਦਿਓ ਫੋਨ, ਮੈਂ ਬਣਾਉਂਗਾ ਵੀਡੀਓ। ਜੇ ਤੂੰ ਬੜਾ ਹੋ ਜਾਊਗਾ ਨਾ, ਫਿਰ ਤੈਂ ਹੀ ਬਣਾਇਆ ਕਰਨੀ ਆ।
ਠੀਕ ਹੈ।
ਹਾਂ, ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਦੇ ਦੇ।
ਤੇ ਦੇਖੋ ਜੀ, ਸਾਡੀ ਸਬਜ਼ੀ 'ਚ ਤਰੀ ਤੁਰੀ ਲਾਤੀ ਜੀ ਅਸੀਂ। ਹੁਣ ਇਹਨਾਂ ਨੂੰ ਉਬਾਲੀਆਂ ਦਵਾਉਂਗੇ ਸਬਜ਼ੀ ਨੂੰ ਤੇ ਬਣਨ ਤੋਂ ਬਾਅਦ ਤੁਹਾਨੂੰ ਦਿਖਾਉਂਗੇ ਜੀ ਕਿਵੇਂ ਦੀ ਬਣਦੀ ਹੈ ਜੀ ਸਬਜ਼ੀ। ਤੇ ਮੰਮੀ ਸਾਡੀ ਸਬਜ਼ੀ ਟੇਸਟ ਕਰਕੇ ਦੱਸੂਗੀ ਵੀ ਸਬਜ਼ੀ ਅਸੀਂ ਵਧੀਆ ਬਣਾਈ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਨਲਾ ਦਈਏ ਜੀ ਸਿੰਮੂ ਨੂੰ ਤੇ ਮੈਂ ਗੁੰਨ ਲਵਾਂ ਜੀ ਆਟਾ। ਲਓ ਜੀ, ਤੇ ਸਾਡੀ ਸਬਜ਼ੀ ਲੱਗ ਗਈ ਜੀ ਰਿੱਝਣ। ਤੇ ਲਓ, ਸਾਡੀ ਸਬਜ਼ੀ ਲੱਗ ਗਈ ਰਿੱਝਣ ਤੇ ਮੈਂ ਉੱਧਰ ਗੁੰਨ ਲਿਆ ਜੀ ਆਟਾ। ਤੇ ਸਬਜ਼ੀ ਨੂੰ ਆ ਜਾਣ ਦਿਓ ਜੀ ਉਬਾਲੀਆਂ, ਹਜੇ ਹੋਰ ਸਬਜ਼ੀ ਅਜੇ ਬਣੀ ਨਹੀਂ ਜੀ। ਤੇ ਆਹ ਦੇਖੋ ਜੀ, ਮੈਂ ਗੁੰਨਤਾ ਜੀ ਆਟਾ ਤੇ ਆਟਾ ਗੁੰਨ ਗੰਨ ਕੇ ਹੋ ਗਿਆ ਰੈਡੀ, ਰੈਡੀ ਹੋ ਗਿਆ ਜੀ ਆਟਾ। ਤੇ ਹੁਣ ਬਣਾਉਂਗੇ ਅਸੀਂ ਗਰਮ ਗਰਮ ਪ੍ਰਸ਼ਾਦਾ। ਤੇ ਮੈਂ ਕਿਹਾ ਪਹਿਲਾਂ ਸਬਜ਼ੀ ਬਣ ਜਾਵੇ, ਫਿਰ ਨਾਲ ਹੀ ਪ੍ਰਸ਼ਾਦਾ ਬਣਾ ਲੂੰਗੇ। ਤੇ ਡਿੰਪਲ ਕਹਿੰਦੀ ਆਟਾ ਥੋੜ੍ਹਾ ਹੀ ਗੁੰਨਣਾ, ਨਾਲ ਅਸੀਂ ਚੌਲ ਬਣਾਉਂਗੇ ਸਬਜ਼ੀ ਦੇ ਥੋੜ੍ਹੇ ਜਿਹੇ, ਇੱਕ ਗਲਾਸ ਫਿੱਕੇ ਚੌਲ ਬਣਾਉਣੇ ਜੀ। ਤੇ ਸਬਜ਼ੀ ਨਾਲ ਦੁਪਹਿਰ ਨੂੰ ਵਧੀਆ ਲੱਗਦੇ ਜੀ ਫਿੱਕੇ ਚੌਲ। ਚਲੋ ਜੀ, ਹੁਣ ਸਾਡੀ ਸਬਜ਼ੀ ਬਣ ਜਾਣ ਦਿਓ ਜੇ ਤੇ ਪ੍ਰਸ਼ਾਦਾ ਬਣਾਉਂਗੇ ਜੀ, ਫਿਰ ਤੁਹਾਨੂੰ ਮਿਲਦੇ ਆ ਜੀ।
ਲਓ ਜੀ, ਮਿਲੋ ਜੀ ਦੀਦੀ ਨੂੰ ਲਗੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੀ ਆ ਜੀ ਮੈਂ ਗਰਮ ਗਰਮ ਪ੍ਰਸ਼ਾਦਾ ਬਣਾਉਣ ਤੇ ਸਿੰਮੂ ਅਸੀਂ ਨਲਾਤੀ ਸੀਗੀ ਜੀ।
ਸਿੰਮੂ ਨਹਾ ਲਈ ਜੀ, ਸਿਰ ਸੁਰ ਬਾਤਾ ਜੀ ਦਾ।
ਆਟਾ ਉਟਾ ਹਾਂ, ਇਹ ਲੱਗੀ ਆ ਜੀ ਆਪਣੇ ਬੱਕਰੀਆਂ ਨਾਲ ਖੇਲਣ।
ਆ ਦੇ।
ਆ ਬੱਕਰੀ ਲੈ ਕੇ ਆਈ ਹੈ, ਇੱਥੇ ਲੱਗੀ ਹੋਈ ਹੈ ਇਹਦੇ ਨਾਲ ਖੇਲਣ। ਤੇ ਅਸੀਂ ਵੀ ਲੱਗੇ ਹੋਏ ਆ ਜੀ ਰੋਟੀ ਬਣਾਉਣ।
ਚਲੋ ਬੱਕਰੀ, ਚਲੋ ਆ ਦੇ।
ਗਰਮ ਗਰਮ ਪ੍ਰਸ਼ਾਦਾ।
ਤੇ ਅੱਗ ਵੀ ਸਾਡੀ ਇੱਦਾਂ ਦੀ ਬਲ ਰਹੀ ਹੈ ਜੀ, ਉਹ ਮੀਂਹ ਪੈਣ ਕਰਕੇ ਨਾ ਲੱਕੜਾਂ ਜੀ ਸਿੰਨੀਆਂ ਸਿੰਨੀਆਂ ਜੀ, ਹੁਣ ਧੁੱਪਾਂ ਵਿੱਚ ਲੱਗੂਗੇ ਫਿਰ ਸੁੱਕੂਗੇ ਜੀ।
ਗਿੱਲਿਆ ਹੋ ਗਿਆ ਜੀ ਲੱਕੜਾਂ ਦਾ, ਲੱਕੜਾਂ ਤੁਹਾਡੀਆਂ ਬਲਦੀਆਂ ਨਹੀਂ ਜੀ।
ਹਾਂਜੀ।
ਤੇ ਚਲੋ ਜੀ, ਹੁਣ ਅਸੀਂ ਬਣਾ ਲਈਏ ਜੀ ਰੋਟੀ, ਤਾਂ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਤੁਹਾਨੂੰ ਮੰਮੀ ਨਾਲ ਵੀ ਮਿਲਾਉਂਗੇ ਜੀ। ਮੰਮੀ ਗਏ ਜੀ ਡੰਗਰ ਬੱਕਰੇ ਲੈ ਕੇ।
ਹਾਂਜੀ, ਫਿਰ ਤੁਹਾਨੂੰ ਮੰਮੀ ਨਾਲ ਵੀ ਮਿਲਾਉਂਗੇ ਜੀ।
ਉਹ ਜੀ, ਤੇ ਹੁਣ ਅਸੀਂ ਰੋਟੀ ਰੂਟੀ ਜੀ ਬਣਾ ਲਈ ਤੇ ਮੰਮੀ ਨੂੰ ਦੇ ਆਏ ਜੀ ਖਾਣੇ ਨੂੰ ਰੋਟੀ। ਮੰਮੀ ਆਏ ਨਹੀਂ ਜੀ ਉਰੇ ਨੂੰ। ਮੰਮੀ ਕਹਿੰਦੀ ਮੇਰੇ ਬੱਕਰੀਆਂ ਡੰਗਰ ਭੱਜ ਜਾਣੇ, ਤੁਸੀਂ ਮੈਨੂੰ ਉਰੀ ਫੜਾ ਜਾਓ ਰੋਟੀ। ਫਿਰ ਅਸੀਂ ਘਰਾਂ ਜਾ ਕੇ ਹਾਂ ਘਰਾਂ ਜਾ ਕੇ ਰੋਟੀ ਫੜਾਏ ਮੰਮੀ ਨੂੰ ਜੀ।
ਓਏ ਬਈਆ ਸਾਹਮਣੇ।
ਤੇ ਹੁਣ ਲੱਗੀ ਹੈ ਜੀ ਡਿੰਪਲ ਕੱਪੜੇ ਧੋਣ, ਮੈਂ ਇਹਦੇ ਨਾਲ ਸੁੱਕਣੇ ਪਵਾਉਣੇ ਜੀ। ਤੇ ਆਹ ਮਿਲੋ ਜੀ ਡਿੰਪਲ ਨਾਲ।
ਜੀ। ਰੋਟੀ ਸਬਜ਼ੀ ਅਸੀਂ ਬਣਾ ਲਈ ਜੀ, ਥੋੜਾ ਜਿਹਾ ਰੈਸਟ ਮਾਰ ਲਿਆ, ਮੰਮੀ ਨੂੰ ਰੋਟੀ ਦੇ ਆਏ ਜੀ। ਹੁਣ ਮੈਂ ਸੋਚਿਆ ਕੱਪੜੇ ਧੋ ਲਈਏ ਜੀ, ਅੱਜ ਥੋੜਾ ਮੌਸਮ ਠੀਕ ਹੈ, ਫਿਰ ਮੀਂਹ ਨਹੀਂ ਹਟਦੇ ਜੀ, ਫਿਰ ਕੱਪੜੇ ਵੀ ਨਹੀਂ ਸੁੱਕਦੇ ਜੀ। ਤੇ ਮੈਂ ਕਿਹਾ ਕੱਪੜੇ ਧੋ ਲਈਏ ਅੱਜ, ਫੇਰ ਹੀ ਖਾਉਂਗੇ ਰੋਟੀ ਹੁਣ।
ਹੂੰ ਹੂੰ ਅੱਜ ਅਸੀਂ ਵੀ ਲੇਟ ਹੋ ਗਏ ਜੀ ਰੋਟੀ ਨੂੰ।
ਇੱਕ ਵੱਜ ਗਿਆ ਜੀ ਸਾਨੂੰ ਵੀ ਅੱਜ।
ਹਾਂ, ਪਰ ਸਵੇਰੇ ਵੈਸੇ ਕਰ ਲਿਆ ਤਾਂ ਨਾਸ਼ਤਾ ਅਸੀਂ।
ਸਿੰਮੂ ਡੱਬਾ ਦੇ। ਹਾਂ।
ਸਵੇਰੇ ਅਸੀਂ ਨਾਸ਼ਤਾ ਕਰ ਲੈਂਦੇ, ਚਾਹ ਚੂਹ ਨਾਲ ਬਿਸਕੁਟ ਰਸ ਵਗੈਰਾ ਖਾ ਲੈਂਦੇ, ਫਿਰ ਭੁੱਖ ਲੱਗਦੀ ਨਹੀਂ ਜੀ, ਫਿਰ ਰੋਟੀ ਅਸੀਂ ਲੇਟ ਜੀ ਖਾਂਦੇ ਜੀ। ਤੇ ਇੱਧਰ ਸਾਡੀ ਸਿੰਮੂ ਨਹੀਂ ਟਿਕਦੀ ਜੀ।
ਦੇ ਫੜਾ ਦੇ।
ਅਸੀਂ ਸਿੰਮੂ ਲੱਗੀ ਹੈ ਜੀ ਪੰਗੇ ਲੈਣ ਵਿੱਚ, ਇਹਨੂੰ ਨਹਾ ਧਵਾ ਤਾ, ਹੁਣ ਇਹਨੂੰ ਐ ਤਾਂ ਨਾ ਵੀ ਮੈਂ ਟਿੱਕੇ ਪੈ ਜਾਵਾਂ, ਇਹਨੂੰ ਕਿਹਾ ਸੌਂ ਜਾ, ਸੌਂਦੀ ਨਹੀਂ ਹੈਗੀ।
ਹਟ ਅੱਗੇ ਤੇ ਪਾਣੀ।
ਡਿੰਪਲ ਕੋਲ ਲੱਗੀ ਹੈ ਜੀ ਪੰਗੇ ਲੈਣ, ਕਹਿੰਦੀ ਮੈਂ ਧੋਊਂਗੀ ਕੱਪੜੇ।
ਮੈਂ ਦੋਗੀ।
ਤੇ ਉੱਧਰ ਚੁਗਦੀਆਂ ਸਾਡੀਆਂ ਸਾਹਮਣੇ ਬੱਕਰੀਆਂ ਜੀ, ਹਜੇ ਆਈਆਂ ਨਹੀਂ ਜੀ। ਉਹ ਸਾਹਮਣੇ ਲੱਗਿਆ ਵੀ ਹੈ ਜੀ ਚੁਗਣ, ਉਧਰ ਦਿਖਦੀਆਂ ਨਹੀਂ ਹੈਗੀਆਂ ਜੀ ਹੁਣ, ਪਰ ਉੱਧਰ ਹੈ ਜਾ ਕੇ ਵਿੱਚ ਨੂੰ ਬੜੀ ਹੈ ਵੀ ਕੱਖਾਂ 'ਚ ਇਹਦੇ। ਤੇ ਜਦੋਂ ਬੱਕਰੀ ਆ ਜੂਗੇ ਜੀ ਚੁੱਕ ਕੇ ਤੇ ਉਹਨਾਂ ਨੂੰ ਬੰਨੂਗੇ ਜੀ, ਫਿਰ ਮੀਂਹ ਆਣੇ ਵਾਲਾ, ਬੱਦਲ ਵੀ ਹੋ ਗਿਆ ਫੇਰ ਜੀ ਦੇਖੋ। ਤੇ ਚਲੋ ਜੀ ਹੁਣ ਮੈਂ ਕੱਪੜੇ ਪਾ ਦੇਵਾਂ ਸੁੱਕਣੇ ਡਿੰਪਲ ਨਾਲ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲੋ ਜੀ, ਤੇ ਸਾਡੇ ਹੋ ਗਈ ਸੀਗੀ ਤਿੰਨ ਚਾਰ ਦਿਨ ਦੀ ਮਲਾਈ ਇਕੱਠੀ, ਯਾਨੀ ਕਿ ਡੋਂਗਾ ਭਰ ਗਿਆ ਸੀਗਾ। ਤੇ ਮੰਮੀ ਨੇ ਮੇਰੀ ਡਿਊਟੀ ਲਾਤੀ ਵੀ ਤੂੰ ਇਹਨੂੰ ਹਿਲਾ ਹਿਲਾ ਕੇ ਮੱਖਣ ਬਣਾ ਲੈ ਤੇ ਫਿਰ ਘੀ ਗਰਮ ਕਰ ਲੂੰਗੇ ਵੀ। ਤੇ ਅਸੀਂ ਘੀ ਜੀ ਘਰ ਹੀ ਬਣਾ ਦਿੰਦੇ ਮਲਾਈ ਇਕੱਠੀ ਕਰਕੇ ਜੀ, ਘਰ ਦਾ ਪਿਓਰ ਘੀ ਵਧੀਆ ਲੱਗਦਾ ਜੀ, ਗਾਂ ਦੇ ਦੁੱਧ ਦੀ ਮਲਾਈ। ਤੁਸੀਂ ਸਾਰੇ ਦੱਸਿਓ ਕਮੈਂਟਾਂ 'ਚ ਵੀ ਕੌਣ ਕੌਣ ਦੁੱਧ ਫਿਰ ਤੇ ਮਲਾਈ ਕਰਕੇ ਇਕੱਠੀ ਕਰਕੇ ਐਵੇਂ ਘੀ ਬਣਾਉਂਦੇ ਜੀ। ਤੇ ਲਓ ਜੀ, ਐਵੇਂ ਅਸੀਂ ਮਲਾਈ ਬਣਾਉਂਦੇ ਦੁੱਧ ਨੂੰ ਤਾਰ ਕੇ ਉਹਨੂੰ ਹਿਲਾ ਹਿਲਾ ਕੇ ਜੀ ਐਵੇਂ ਕਰੀ ਜਾਂਦੇ ਜੀ। ਤੇ ਫਿਰ ਜਿਵੇਂ ਹੁਣ ਗਾੜਾ ਗਾੜੀ ਜਿਹੀ ਹੋਣ ਲੱਗ ਗਈ, ਤੇ ਹੁਣ ਥੋੜ੍ਹੀ ਕੁ ਦੇਰ ਬਾਅਦ ਇਹਦੇ ਉੱਪਰ ਮੱਖਣ ਦਾ ਜਿਹਾ ਆ ਜਾਂਦਾ ਜੀ। ਫਿਰ ਤੁਹਾਨੂੰ ਦਿਖਾਉਂਗੇ ਜੀ ਜਦੋਂ ਮੱਖਣ ਬਣ ਜੂਗਾ ਜੀ। ਲਓ ਜੀ ਦੇਖੋ ਜੀ, ਅਸੀਂ ਇਹਨੂੰ ਹਿਲਾਈ ਗਏ ਹਿਲਾਈ ਗਏ, ਐਨ ਐਵੇਂ ਗੋਲ ਗੋਲ ਰਾਊਂਡ ਰਾਊਂਡ ਘੁਮਾਈ ਗਏ ਜੀ। ਤੇ ਦੇਖੋ ਐਨ ਬਿਲਕੁਲ ਗਾੜਾ ਪੇਸਟ ਬਣ ਗਿਆ ਜੀ ਇਹਦਾ। ਜਦੋਂ ਐਵੇਂ ਦਾ ਪੇਸਟ ਬਣਨ ਲੱਗ ਜੂਗਾ ਜੀ, ਤੁਸੀਂ ਸਮਝ ਲਓ ਵੀ ਸਾਡਾ ਮੱਖਣ ਬਣਨ ਨੂੰ ਬਣਨ ਵਾਸਤੇ ਤਿਆਰ ਹੋ ਗਿਆ ਜੀ। ਆਹ ਦੇਖੋ, ਦੇਖੋ ਮੈਨੂੰ ਐਵੇਂ ਐਵੇਂ ਹਿਲਾਉਂਗੀ ਤੇ ਮੱਖਣ ਬਣਨ ਲੱਗ ਗਿਆ ਜੀ। ਆਹ ਦੇਖੋ।
ਲਓ ਜੀ, ਆਹ ਦੇਖੋ ਜੀ, ਸਾਡਾ ਮੱਖਣ ਬਣ ਕੇ ਹੋ ਗਿਆ ਜੀ ਤਿਆਰ। ਅਤੇ ਮੈਂ ਹੁਣ ਇਹਨੂੰ ਬਣਾ ਲਵਾਂ ਜੀ ਐਨ ਚੰਗੀ ਤਰ੍ਹਾਂ, ਅਤੇ ਫਿਰ ਮੈਂ ਤੁਹਾਨੂੰ ਦੱਸ ਦਿਖਾਉਂਦੀ ਹਾਂ ਜੀ ਬਣਨ ਤੋਂ ਬਾਅਦ ਕਿਵੇਂ ਦਾ ਜੀ ਬਣਿਆ। ਠੀਕ ਹੈ ਜੀ, ਆਲਮੋਸਟ ਵੈਸੇ ਤਾਂ ਬਣ ਹੀ ਗਿਆ। ਹੁਣ ਮੈਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਵਾਂ ਜੀ। ਅਤੇ ਮੰਮੀ ਘਰਾਂ ਗਏ ਸੀਗੇ, ਡਿੰਪਲ ਮੈਨੂੰ ਲੱਗਦਾ ਉੱਧਰ ਝਾੜੂ ਝੂੜੂ ਮਾਰਦੀ ਹੈ, ਸ਼ਾਇਦ ਸਫਾਈ ਕਰਦੀ ਹੈ। ਅਤੇ ਫਿਰ ਮੈਂ ਕਿਹਾ ਮੈਂ ਲੱਗੀ ਸੀਗੀ ਮੱਖਣ ਬਣਾਉਣ, ਫਿਰ ਮੈਂ ਵੀਡੀਓ ਦਾ ਸ਼ੋਰਟ ਵੀ ਲੈ ਲਾਂ। ਮੈਂ ਕਿਹਾ ਵਿੱਚ ਥੋੜ੍ਹਾ ਜਿਹਾ ਬਲੌਗ ਬਣਾ ਲਈਏ ਅਤੇ ਨਾਲੇ ਆਪਣੇ YouTube family ਨੂੰ ਵੀ ਦਿਖਾ ਦਈਏ ਵੀ ਐਵੇਂ ਅਸੀਂ ਕਰੀਮ ਪਹਿਲਾਂ ਤਿੰਨ ਚਾਰ ਦਿਨ ਦੀ ਇਕੱਠੀ ਕਰਕੇ ਅਤੇ ਐਵੇਂ ਅਸੀਂ ਮੱਖਣ ਬਣਾ ਸਕਦੇ ਜੀ। ਆਪਾਂ ਫਿਰ ਘਰ ਹੀ ਆਪਣੇ ਵਾ ਯੂਜ ਵਾਸਤੇ ਘੀ ਬਣਾ ਸਕਦੇ ਜੀ, ਜਿਵੇਂ ਅਸੀਂ ਸਬਜ਼ੀ ਸੁਬਜ਼ੀ ਪਾਉਣਾ, ਪਰਾਂਠੇ ਵਗੈਰਾ ਬਣਾਉਣੇ, ਅਤੇ ਐਵੇਂ ਬਣਾ ਕੇ ਤਿਆਰ ਕਰ ਸਕਦੇ ਜੀ। ਅਤੇ ਚਲੋ ਜੀ, ਮੈਂ ਇਹਨੂੰ ਤਿਆਰ ਕਰ ਲਵਾਂ, ਤੁਹਾਨੂੰ ਮਿਲਦੀ ਹੈ ਜੀ ਫਿਰ। ਆਹ ਲਓ ਜੀ, ਅਤੇ ਸਾਡਾ ਮੱਖਣ ਬਣ ਕੇ ਹੋ ਗਿਆ ਜੀ ਤਿਆਰ। ਅਤੇ ਅਸੀਂ ਹੁਣ ਧਰਤਾ ਜੀ ਉਹਨੂੰ ਗਰਮ ਹੋਣ, ਯਾਨੀ ਕਿ ਘੀ ਬਣਾਉਣ ਲੱਗ ਗਏ ਜੀ। ਅਤੇ ਦੇਖੋ ਜੀ, ਅਸੀਂ ਐਵੇਂ ਐਵੇਂ ਮਲਾਈ ਇਕੱਠੀ ਕਰਕੇ ਅਤੇ ਉਹਨੂੰ ਥੋੜ੍ਹੀ ਕੁ ਦੇਰ ਉਹਨੂੰ ਉਹਦਾ ਪੇਸਟ ਜਿਹਾ ਬਣਾ ਕੇ ਹਿਲਾ ਹਿਲਾ ਕੇ, ਗੋਲ ਗੋਲ ਘੁਮਾ ਕੇ, ਅਤੇ ਉਹਦੇ ਉੱਪਰ 'ਤੇ ਮਲਾਈ ਯਾਨੀ ਕਿ ਮੱਖਣ ਤਿਆਰ ਕਰ ਸਕਦੇ ਮਲਾਈ ਤੋਂ। ਅਤੇ ਫਿਰ ਉਸ ਤੋਂ ਬਾਅਦ ਜਦੋਂ ਮੱਖਣ ਤਿਆਰ ਹੋ ਜਾਊਗਾ ਅਤੇ ਉਹਨੂੰ ਐਵੇਂ ਤਿੰਨ ਚਾਰ ਪਾਣੀਆਂ 'ਚ ਵਾਸ਼ ਕਰ ਲੈਣਾ ਜੀ। ਪਹਿਲਾਂ ਧੋ ਲੈਣਾ ਉਹਨੂੰ ਐਨ ਤਿੰਨ ਚਾਰ ਪਾਣੀਆਂ ਵਿੱਚ ਮੱਖਣ ਨੂੰ। ਫਿਰ ਜਦੋਂ ਐਨ ਸਾਫ਼ ਜਿਹਾ ਹੋ ਜਾਊਗਾ, ਫਿਰ ਉਹ ਤੋਂ ਬਾਅਦ ਉਹਨੂੰ ਗਰਮ ਕਰਨਾ ਜੀ।
ਮੈਂ ਵੀ ਪੜ੍ਹਨਾ ਨਹੀਂ।
ਗਰਮ ਕਰਨ ਤੋਂ ਬਾਅਦ ਫਿਰ ਜਿਵੇਂ ਸਾਡਾ ਦੇਸੀ ਘੀ ਤਿਆਰ ਹੋ ਜਾਊਗਾ, ਅਤੇ ਮੈਂ ਤੁਹਾਨੂੰ ਦਿਖਾਈ ਜਾਊਂਗੀ ਨਾਲ ਦੀ ਨਾਲ।
ਪੰਗਮ ਸਾਤਮ।
ਦੇਖੋ ਜੀ, ਹੁਣ ਮੈਂ ਮੱਖਣ ਤਿਆਰ ਕਰ ਲਿਆ ਅਤੇ ਮੱਖਣ ਤਿਆਰ ਕਰਨ ਦੇ ਨਾਲ ਹੀ ਹੁਣ ਅਸੀਂ ਇਹਨੂੰ ਗਰਮ ਕਰੂੰਗੇ ਜੀ, ਕਾੜੂਗੇ, ਘੀ ਬਣਾਉਂਗੇ ਜੀ। ਅਤੇ ਚਲੋ ਜੀ, ਅਤੇ ਦੇਖੋ ਜੀ, ਅਸੀਂ ਇੰਨੀ ਕੁ ਮਲਾਈ ਤੋਂ ਇੰਨਾ ਮੱਖਣ ਕੱਢ ਲਿਆ ਜੀ ਅਤੇ ਹੁਣ ਘੀ ਬਣਾਉਣ ਲੱਗ ਗਏ ਜੀ। ਅਤੇ ਨਾਲੇ ਘਰ ਦਾ ਆਪਣੀਆਂ ਅੱਖਾਂ ਮੂਹਰੇ ਘੀ ਬਣਾਇਆ ਵਾ ਜਿਹੜਾ ਹੁੰਦਾ ਸੀ, ਆਪਣੇ ਘਰ ਦਾ ਹੁੰਦਾ, ਉਹ ਸਭ ਤੋਂ ਬੈਸਟ ਹੁੰਦਾ। ਬਾਹਰ ਵਾਲੇ 'ਚ ਪਤਾ ਨਹੀਂ ਕਿਆ ਕਿਆ ਮਿਲਾਵਟ ਕਰਦੇ ਜੀ, ਅਤੇ ਉਹ ਵਧੀਆ ਵੀ ਨਹੀਂ ਹੁੰਦਾ ਜੀ। ਅਤੇ ਅਸੀਂ ਘਰ ਬਾਹਰ ਤੋਂ ਤਾਂ ਘੱਟ ਹੀ ਲੈ ਕੇ ਆਉਂਦੇ ਜੀ, ਘਰੇ ਹੀ ਬਣਾ ਲੈਂਦੇ ਜੀ ਅਸੀਂ। ਅਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫਿਰ ਜਦੋਂ ਸਾਡਾ ਘੀ ਤਿਆਰ ਹੋ ਜਾਊਗਾ ਜੀ।
ਪਰਿਓ ਪਰਿਓ।
ਅਤੇ ਆਹ ਦੇਖੋ ਜੀ, ਅਸੀਂ ਇਹਨੂੰ ਐਨ ਕਾੜੀਏ ਕਾੜੀਏ ਅਤੇ ਕਾੜੀ ਕਾੜਨ ਤੋਂ ਬਾਅਦ ਹੋ ਗਿਆ ਜੀ ਘੀ ਤਿਆਰ। ਆ ਦੇਖੋ ਜੀ, ਹੁਣ ਘੀ ਜਿਹਾ ਬਣਨ ਲੱਗ ਗਿਆ ਅਤੇ ਅਸੀਂ ਜਿਹਨੂੰ ਹੋਰ ਕਾੜੂਗੇ ਹਜੇ। ਜਿਹੜੀ ਇਹ ਚਿੱਟੀ ਚਿੱਟੀ ਜਿਹੀ ਝੱਗ ਜਿਹੀ ਦਿਖਦੀ ਹੈ, ਇਹ ਬਿਲਕੁਲ ਸਾਫ਼ ਹੋ ਜੂਗੀ ਨਾ ਜਦੋਂ ਉੱਪਰ ਤੋਂ, ਅਤੇ ਬਿਲਕੁਲ ਵੀ ਨਹੀਂ ਦਿਖੂਗੀ ਜਦੋਂ ਫਿਰ ਸਾਡਾ ਘੀ ਬਣ ਕੇ ਤਿਆਰ ਹੋ ਜਾਣਾ ਜੀ। ਜਦ ਤੱਕ ਇਹ ਝੱਗ ਹੀ ਨਹੀਂ ਜਾਂਦੀ ਹੈਗੀ, ਜਦ ਤੱਕ ਸਾਡਾ ਘੀ ਨਹੀਂ ਬਣਿਆ ਹੈਗਾ ਜੀ। ਜਦੋਂ ਇਹ ਚਲੇ ਜਾਊਗੀ ਅਤੇ ਘੀ ਘੀ ਜਿਹਾ ਦਿਖਣ ਲੱਗ ਜੂਗਾ, ਫਿਰ ਸਾਡਾ ਘੀ ਬਣ ਕੇ ਹੋ ਜੂਗਾ ਜੀ ਤਿਆਰ ਅਤੇ ਤੁਹਾਨੂੰ ਦਿਖਾਉਂਗੇ ਜੀ ਬਾਅਦ 'ਚ। ਅਤੇ ਅਸੀਂ ਇੰਨੀ ਕੁ ਮਲਾਈ ਤੋਂ ਕਿੰਨਾ ਘੀ ਬਣਾਇਆ ਜੀ।
ਚਲੋ ਜੀ, ਮਿਲਦੇ ਜੀ ਤੁਹਾਨੂੰ ਫੇਰ ਤੇ ਜਦੋਂ ਘੀ ਬਣ ਜੂਗਾ। ਤੇ ਆਹ ਮਿਲੋ ਜੀ ਡਿੰਪਲ ਨੂੰ, ਡਿੰਪਲ ਲੱਗੀ ਹੈ ਚੁੱਲ੍ਹੇ ਨੂੰ।
ਮੈਂ ਲੱਗੀ ਹੈ ਜੀ ਚੁੱਲ੍ਹੇ ਨੂੰ ਫੈਰਨ ਲਵਲੀ ਲਾਉਣ, ਜਿਵੇਂ ਕੁੜੀਆਂ ਮੂੰਹ ਨੂੰ ਲਾ ਲੈਂਦੀਆਂ ਜੀ, ਅਸੀਂ ਚੁੱਲ੍ਹੇ ਨੂੰ ਵੀ ਲਾ ਦਈਏ। ਮੈਂ ਕਿਹਾ ਚੁੱਲ੍ਹੇ ਦੀ ਵੀ ਅੱਜ ਹਾਲਤ ਖਰਾਬ ਹੋਈ ਹੈ, ਮੂੰਹ ਕਾਲਾ ਹੋ ਗਿਆ ਇਹਦਾ, ਅੱਜ ਫੈਰਨ ਲਵਲੀ ਲਾ ਕੇ ਚਮਕਾ ਦਈਏ।
ਤੇ ਚਲੋ ਜੀ, ਹੁਣ ਡਿੰਪਲ ਲੱਗੀ ਹੈ ਜੀ ਆਪਣੇ ਚੁੱਲ੍ਹੇ ਨੂੰ ਚਮਕਾਣ ਤੇ ਅਸੀਂ
ਤੇ ਉਸ ਤੋਂ ਬਾਅਦ ਮਿਲਦੇ ਆ ਜੀ ਤੁਹਾਨੂੰ, ਫਿਰ ਉਸ ਤੋਂ ਬਾਅਦ ਬਣਾਵਾਂਗੇ ਅਸੀਂ ਰੋਟੀ ਸਬਜ਼ੀ ਜੀ। ਬਣੇ ਰਹੋ ਸਾਡੀ ਵੀਡੀਓ ਦੇ ਨਾਲ ਜੀ, ਦਿਖਾਵਾਂਗੇ ਜੀ ਤੁਹਾਨੂੰ।
ਹਾਂਜੀ, ਉਹ ਤੁਹਾਨੂੰ ਮਿਲੂਗਾ ਜੀ ਅਗਲੇ ਬਲੌਗ 'ਚ।
ਹਾਂਜੀ।
ਚਲੋ ਜੀ, ਸਾਡਾ ਘੀ ਬਣ ਕੇ ਹੋ ਗਿਆ ਜੀ ਤਿਆਰ। ਤੇ ਆਹ ਦੇਖੋ ਜੀ, ਅਸੀਂ ਡੱਬੇ ਵਿੱਚ ਪਾ ਲਿਆ ਜੀ। ਤੇ ਦੇਖੋ ਜੀ, ਅਸੀਂ ਮਲਾਈ ਤੋਂ ਇੰਨਾ ਘੀ ਬਣਾ ਲਿਆ ਜੀ ਘਰ ਹੀ। ਤੇ ਆਜੋ ਤੁਹਾਨੂੰ ਮਿਲਾਈਏ ਡਿੰਪਲ ਨਾਲ ਜੀ। ਤੇ ਘੀ ਤਾਂ ਸਾਡਾ ਬਣ ਕੇ ਹੋ ਗਿਆ ਜੀ ਤਿਆਰ। ਤੇ ਆਹ ਮਿਲੋ ਜੀ ਡਿੰਪਲ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਬਣਾ ਲਿਆ ਜੀ ਅਸੀਂ ਘੀ, ਸਫਾਈਆਂ ਮੈਂ ਕਰਤੀ ਆ ਜੀ, ਆਹ ਕਮਰੇ ਦੀ ਰਹਿੰਦੀ ਆ, ਹੁਣ ਇਹਦੀ ਕਰੂੰਗੇ ਜੀ। ਇੱਥੇ ਘੀ ਬਣਾ ਰਹੇ ਸੀਗੇ ਦੀਦੀ। ਤੇ ਫਿਰ ਉਸ ਤੋਂ ਬਾਅਦ ਅੱਗੇ ਰੋਟੀ ਸਬਜ਼ੀ ਦੀ ਤਿਆਰੀ ਕਰੀਏ ਜੀ। ਅੱਜ ਬਣਾਵਾਂਗੇ ਅਸੀਂ ਖੈਰੂ, ਦਹੀਂ ਜਮਾਇਆ ਹੋਇਆ ਜੀ, ਅੱਜ ਲਾਵਾਂਗੇ ਤੜਕਾ ਦਾ ਦਹੀਂ ਨੂੰ।
ਦਹੀਂ ਨੂੰ।
ਹਾਂਜੀ।
ਤੇ ਉੱਧਰ ਸਾਡੀ ਹਰਸਿਮਰਨ ਬੈਠੀ ਹੈ ਜੀ ਫੋਨ ਲੈ ਕੇ, ਉਹ ਲੱਗੀ ਹੈ ਜੀ ਪਤਾ ਨਹੀਂ ਗੇਮ ਖੇਲਣ, ਪਤਾ ਨਹੀਂ ਕਾਰਟੂਨ ਦੇਖਣ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ।
ਤੇ ਸਾਡੇ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਆਏ ਆ ਜੀ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਹੱਥ ਜੋੜ ਕੇ ਬੇਨਤੀ ਹੈ, ਫੁੱਲ ਸਪੋਰਟ ਕਰਿਓ ਜੀ।
ਚਲੋ ਜੀ, ਮਿਲੂੰਗੇ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ ਜੀ ਸਾਡਾ ਬਲੌਗ ਦੇਖਣ ਲਈ।